ਇਹ ਤਸਵੀਰਾਂ ਨੇ ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਦੀਆਂ, ਜਿੱਥੇ ਕਿ ਬੀਤੀ ਰਾਤ ਹੋਈ ਤੇਜ਼ ਬਾਰਿਸ਼ ਨਾਲ ਦੋ ਦਰਖਤ ਸੜਕ ਦੀ ਸਾਈਡ ਵੱਲ ਡਿੱਗ ਗਏ, ਜਿਸ ਨਾਲ ਰਸਤਾ ਪੂਰੀ ਤਰ੍ਹਾਂ ਨਾਲ ਬੰਦ ਹੋ ਗਿਆ। ਰਸਤਾ ਬੰਦ ਹੋਣ ਨਾਲ ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਰਾਹਤ ਦੀ ਗੱਲ ਇਹ ਰਹੀ ਕਿ ਇਹਨਾਂ ਦਰਖਤਾਂ ਦੇ ਡਿੱਗਣ ਨਾਲ ਕਿਸੇ ਕਿਸਮ ਦਾ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ। ਇਸ ਦੌਰਾਨ ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਤੁਰੰਤ ਹੀ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ। ਇਸ ਸੰਬੰਧੀ ਗੱਲਬਾਤ ਕਰਦਿਆਂ principal Kulwant Kaur, bus driver Paramjit Singh, Tarsem Singh ਨੇ ਦੱਸਿਆ ਕਿ ਬੀਤੀ ਰਾਤ ਹੋਈ ਤੇਜ਼ ਬਾਰਿਸ਼ ਕਾਰਨ ਗੁਰੂ ਨਾਨਕ ਕਾਲਜ, ਨਵ ਭਾਰਤ ਕਾਲਜ ਨਰੂੜ ਪਾਂਸਟਾ ਦੇ ਨਜ਼ਦੀਕ ਟਾਹਲੀ ਦਾ ਦਰਖਤ ਸੜਕ ਵਾਲੀ ਸਾਈਡ ਡਿੱਗ ਜਾਣ ਨਾਲ ਰੋਡ ਬਿਲਕੁਲ ਬੰਦ ਹੋ ਗਿਆ ਸੀ, ਜਿਸ ਨਾਲ ਫਗਵਾੜਾ ਤੋਂ ਜਾਣ ਵਾਲੀਆਂ ਬੱਸਾਂ ਪਿੰਡ ਬਘਾਣਾ ਨਰੂੜ ਤੋਂ ਹੋ ਕੇ ਆਪਣੀ ਮੰਜ਼ਿਲ ਤੇ ਪਹੁੰਚੀਆਂ। ਉਹਨਾਂ ਦੱਸਿਆ ਕਿ ਕਿਸਾਨਾਂ ਵੱਲੋਂ ਕਣਕ ਦੀ ਫਸਲ ਨੂੰ ਕੱਟ ਕੇ ਨਾੜ ਨੂੰ ਅੱਗ ਲਗਾ ਦਿੱਤੀ ਗਈ ਸੀ, ਜਿਸ ਕਾਰਨ ਕਈ ਦਰਖਤ ਇਸ ਅੱਗ ਦੀ ਚਪੇਟ ਵਿੱਚ ਆ ਚੁੱਕੇ ਸਨ, ਜਿਸ ਕਾਰਨ ਦਰਖਤ ਸੁੱਕ ਕੇ ਬਾਰਿਸ਼ ਦੇ ਆਉਣ ਤੋਂ ਬਾਅਦ ਸੜਕ ਵਾਲੀ ਸਾਈਡ ਡਿੱਗ ਗਏ। ਉਹਨਾਂ ਕਿਹਾ ਕਿ ਇਹਨਾਂ ਦਰਖਤਾਂ ਦੇ ਡਿੱਗਣ ਨਾਲ ਸਕੂਲ ਦੀ ਬੱਸ ਵੀ ਫਸ ਗਈ, ਜਿਸ ਤੋਂ ਬਾਅਦ ਦੂਸਰੀ ਬੱਸ ਮੰਗਵਾ ਕੇ ਬੱਚਿਆਂ ਨੂੰ ਸਕੂਲ ਪਹੁੰਚਾਇਆ ਗਿਆ। ਉਹਨਾਂ ਪ੍ਰਸ਼ਾਸਨ ਤੇ ਜੰਗਲਾਤ ਵਿਭਾਗ ਪਾਸੋਂ ਮੰਗ ਕੀਤੀ ਕਿ ਜੋ ਦਰਖਤ ਜਲ ਚੁੱਕੇ ਨੇ ਤੇ ਸੁੱਕ ਚੁੱਕੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਕਟਵਾਇਆ ਜਾਵੇ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਜੀਤ ਸਿੰਘ ਆ ਜੀ।
ਹਾਂਜੀ ਹਾਂਜੀ, ਪ- ਪਰਮਜੀਤ ਸਿੰਘ ਜੀ, ਕੀ ਮਾਮਲਾ ਆ? ਇੱਕ ਇੱਕ ਦਰਖਤ ਡਿੱਗਿਆ, ਬੱਸ ਰੋਕੀ ਹੋਈ ਆ, ਤੁਸੀਂ ਕੀ ਕਰਨਾ ਜੀ?
ਹਾਂ- ਹਾਂਜੀ, ਮੈਂ ਡਰਾਈਵਰ ਆ ਜੀ ਗੈਲੈਕਸੀ ਗਲੋਬਲ ਸਕੂਲ ਦਾ।
ਜੀ।
ਨਿਆਣੇ ਲੈ ਕੇ ਜਾਂਦਾ ਜੀ, ਮੋਹਰੇ ਦਰਖਤ ਡਿੱਗਿਆ ਜੀ ਰਾਤ ਦਾ ਜੀ।
ਜੀ।
ਜੰਗਲਾਤ ਮਹਿਕਮੇ ਮਹਿਕਮੇ ਵਾਲਾ ਜੀ ਕੋਈ ਨਹੀਂ ਆਇਆ।
ਜੀ।
ਜੇ ਇਹਦਾ ਕੋਈ ਇੱਕ ਡਾਹਣੀ ਵੀ ਵੱਢ ਲਵੇ, ਫਿਰ ਮਿੰਟ ਤੇ ਆ ਕੇ ਜੁਰਮਾਨਾ ਲਾਉਂਦੇ ਆ ਇਹ।
ਜੀ ਜੀ ਜੀ
ਐਦਾਂ ਇਹਨਾਂ ਨੂੰ ਕੋਈ ਨਹੀਂ, ਸਾਰੇ ਨਿਆਣੇ ਦੇਖੋ ਪਰੇਸ਼ਾਨ ਹੁੰਦੇ ਆ ਜੀ। ਹੁਣ ਸਾਡੀ ਛੁੱਟੀ ਹੈ ਨਹੀਂ ਮੈਨੂੰ ਲੱਗਦਾ ਅੱਜ।
ਜੀ ਜੀ, ਤੇ ਕੀ ਮੰਗ ਕੀ ਮੰਗ ਕਰਦੇ ਹੋ ਜੀ?
ਸਰਕਾਰ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਜੀ।
ਜੀ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਰਾਤ ਬਾਰਿਸ਼ ਹੋਈ ਹੈ ਨਾ, ਉਹਦੇ ਨਾਲ ਜਿਹੜੇ ਦਰਖਤ ਆ ਬਹੁਤ ਜ਼ਿਆਦਾ ਡਿੱਗ ਗਏ।
ਜੀ। ਜੀ।
ਇੱਕ ਤਾਂ ਕਾਲਜ ਦੇ ਕੋਲ ਡਿੱਗਿਆ, ਇੱਕ ਅੱਗੇ ਸ਼ਾਇਦ ਤੂਤ ਡਿੱਗਿਆ ਆ, ਤੇ ਇੱਕ ਇਹਦੇ ਨਾਲ ਜਿਹੜੀਆਂ ਸਵਾਰੀਆਂ ਤੇ ਸਕੂਲੀ ਬੱਸਾਂ ਬਹੁਤ ਗ੍ਰਸਤ ਹੋਈਆਂ।
ਜੀ। ਜੀ। ਜੀ।
ਇੱਕ ਪਾਸੇ ਬੱਸ ਖੜੀ ਕਰਕੇ ਦੂਜੇ ਪਾਸੇ ਬੱਸ ਬੁਲਾ ਕੇ ਅਸੀਂ ਬੱਚੇ ਸ਼ਿਫਟ ਕਰਕੇ ਸਕੂਲਾਂ ਦੇ ਵਿੱਚ ਭੇਜੇ ਆ।
ਜੀ। ਜੀ।
ਇਹ ਪਹਿਲਾਂ ਇਹਨਾਂ ਨੂੰ ਫੋਨ ਕੀਤਾ ਗਿਆ ਜੰਗਲਾਤ ਮਹਿਕਮੇ ਨੂੰ, ਤਾਂ ਉਹਨਾਂ ਨੇ ਆਪਣੇ ਕਰਮਚਾਰੀ ਭੇਜ ਕੇ ਤੇ ਕੁਝ ਰਾਹਗੀਰਾਂ ਨੇ, ਨੌਜਵਾਨਾਂ ਨੇ ਮਿਲ ਕੇ ਸਹਿਯੋਗ ਦੇ ਨਾਲ ਜਿਹੜੀ ਰਸਤਾ ਹੈ ਉਹ ਸਾਫ਼ ਕੀਤਾ ਤੇ ਉਹਦੇ ਨਾਲ ਜਿਹੜੀ ਆਵਾਜਾਈ ਜਿਹੜੀ ਹੈ ਦੁਬਾਰਾ ਤੋਂ ਚੱਲੀ।
ਜੀ। ਜੀ। ਹਾਂਜੀ ਮੈਡਮ ਜੀ, ਕਿੰਨਾ ਕ- ਚਿਰ ਰੋਡ ਜਾਮ ਬੰਦ ਰਿਹਾ ਹੈ ਜੀ?
ਇਹ ਰੋਡ ਜੀ ਘੱਟ ਤੋਂ ਘੱਟ ਦੋ ਘੰਟੇ ਜਾਮ ਰਿਹਾ। ਸਾਢੇ ਸਾਢੇ ਪੰਜ ਵਜੇ ਜਿਹੜੀ ਆ ਉਹ ਪਹਿਲੀ ਬੱਸ ਜਾਂਦੀ ਆ ਤੇ ਹੁਣ ਸਾਢੇ ਅੱਠ ਹੋ ਗਏ, ਤਕਰੀਬਨ ਅਪਰੋਕਸ ਤਿੰਨ ਕੁ ਘੰਟੇ ਦਾ ਜਿਹੜਾ ਸਮਾਂ ਹੈ ਉਹ ਰੋਡ ਬੰਦ ਰਿਹਾ ਹੈ।
ਜੀ। ਤੇ ਬੱਚਿਆਂ ਨੂੰ ਤੁਸੀਂ ਦੂਸਰੀ ਬੱਸ ਮੰਗਾ ਕੇ ਫੇਰ ਲੈ ਕੇ ਗਏ ਆ ਜੀ?
ਹਾਂਜੀ, ਇੱਕ ਬੱਸ ਸਾਡੀ ਜਿਹੜੀ ਉੱਧਰੋਂ ਆਉਂਦੀ ਹੈ ਟੋਡਰਪੁਰ ਵੱਲੋਂ, ਉਹ ਕਾਲਜ ਦੇ ਕੋਲ ਪੰਜ ਸਟਾਰ ਰੋਡ ਦੇ ਉੱਤੇ ਇੱਕ ਪਾਸੇ ਖੜੀ ਕੀਤੀ ਗਈ ਪੈਟਰੋਲ ਪੰਪ ਦੇ ਮੂਹਰੇ, ਤੇ ਦੂਸਰੀ ਬੱਸ ਉੱਧਰੋਂ ਮਲਕਪੁਰ ਤੋਂ ਜਿਹੜੀ ਆਉਂਦੀ ਆ ਉਹ ਬੁਲਾ ਕੇ ਤੇ ਬੱਚੇ ਸ਼ਿਫਟ ਕਰਕੇ ਅਸੀਂ ਸਕੂਲ ਦੇ ਵਿੱਚ ਭੇਜੇ ਆ।
ਜੀ। ਜੀ। ਤੇ ਜੰਗਲਾਤ ਵਿਭਾਗ ਤੋਂ ਕੀ ਮੰਗ ਕਰਦੇ ਹੋ, ਜਿੱਦਾਂ ਕੋਈ ਦਰਖਤ ਝੁਕੇ ਹੋਏ ਆ ਤੇ?
ਇਹ ਜੰਗਲਾਤ ਮਹਿਕਮੇ ਤੋਂ ਮੈਂ ਇਹ ਮੰਗ ਕਰਦੀ ਹਾਂ ਕਿ ਜਿੱਦਾਂ ਇਹ ਸ਼ਾਖਾਵਾਂ ਜਿਹੜੀਆਂ ਆ ਉਹ ਕਾਫੀ ਝੁਕ ਚੁੱਕੀਆਂ ਸੜਕ ਵੱਲ ਨੂੰ, ਇਹਨਾਂ ਦਾ ਜਾਂ ਤਾਂ ਇਹਨਾਂ ਦੀ ਜਿਹੜੀ ਆ ਛਾਂਟੀ ਕੀਤੀ ਜਾਵੇ, ਜਿਹੜੀਆਂ ਵਾਧੂ ਸ਼ਾਖਾਵਾਂ ਉਹਨਾਂ ਨੂੰ ਕੱਟ ਦਿੱਤਾ ਜਾਵੇ, ਤੇ ਜਿਹੜੇ ਦਰਖਤ ਕਾਫੀ ਮਤਲਬ ਸੜ ਚੁੱਕੇ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਅੱਗਾਂ ਲਾਈਆਂ ਗਈਆਂ ਪਰਾਲੀਆਂ ਨੂੰ।
ਜੀ। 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 ਜੀ ਜੀ।
ਪ੍ਰਸ਼ਾਸਨ ਦੇ ਮਨਾ ਕਰਨ ਦੇ ਬਾਵਜੂਦ ਵੀ ਜਿਹੜੇ ਕਿਸਾਨ ਮਹਿਕਮਾ ਆ, ਕਿਸਾਨੀ ਭਰਾ ਆ, ਉਹ ਅੱਗ ਲਾਉਣੋਂ ਨਹੀਂ ਹਟਦੇ।
ਜੀ।
ਉਹਨਾਂ ਦੇ ਨਾਲ ਜਿਹੜੀਆਂ ਜੜ੍ਹਾਂ ਆ ਉਹ ਖੋਖਲੀਆਂ ਹੋ ਗਈਆਂ ਆ ਅਤੇ ਉਹ ਕਰਕੇ ਨਵੇਂ ਦਰਖਤ ਲਾਏ ਜਾਣ। ਅਸੀਂ ਜਿਹੜੇ ਬੱਸ ਦੇ ਵਿੱਚ ਜਦੋਂ ਬੱਚੇ ਸ਼ਿਫਟ ਕੀਤੇ ਆ ਨਾ, ਪੂਰੀ ਸੇਫਟੀ ਵਰਤ ਕੇ, ਮੈਡਮਾਂ ਖੜ੍ਹੀਆਂ ਕਰਕੇ ਨਾਲ, ਅਤੇ ਬੱਚਿਆਂ ਨੂੰ ਵਨ ਬਾਏ ਵਨ ਜਿਹੜਾ ਅਸੀਂ ਬੱਚਿਆਂ ਨੂੰ ਬੱਸ ਦੇ ਵਿੱਚ ਚੜ੍ਹਾ ਕੇ ਸ਼ਿਫਟ ਕਰਕੇ ਸਕੂਲ ਦੇ ਵਿੱਚ ਪਹੁੰਚਦੇ ਕੀਤਾ।